ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲੋ ਬਾਈ, ਕੰਮ ਕਰਾਂ ਦੇ ਹੋ ਗਏ ਵਿਹਲੇ ਆਪਾਂ, ਹੁਣ ਪਨੀਰੀ ਵਾਲਾ ਖੇਤ ਵਾਹ ਕੇ ਆਏ ਤੇ ਤੇ ਨਿੰਦਰ ਆਇਆ ਹੋਇਆ ਅੱਜ।
ਸਤਿ ਸ੍ਰੀ ਅਕਾਲ ਜੀ।
ਨਿੰਦਰ ਵੀ ਵਿਹਲਾ ਹੋ ਕੇ ਆ ਗਿਆ, ਕਹਿੰਦਾ ਫਿਰ ਵੀਹ ਕੁ ਦਿਨਾਂ ਤੱਕ ਮੱਕੀ ਦਾ ਕੰਮ ਚੱਲ ਪੈਣਾ।
ਹੋਰ ਬੇਲੇ ਮਹਾ ਭਾਈਆਂ ਦੀ ਖਬਰਸਾਰ ਲਿਆਈਏ ਵੀ ਵੀ ਲਿੱਸੇ ਤਾਂ ਨਹੀਂ ਹੋ ਗਏ ਸੀਜ਼ਨ 'ਚ, ਜ਼ੋਰ ਤਾਂ ਨਹੀਂ ਜ਼ਿਆਦਾ ਲੱਗ ਗਿਆ?
ਕਹਿੰਦਾ ਵੀ ਗੇੜਾ ਮਾਰ ਕੇ ਆਈਏ। ਨਹੀਂ ਨਹੀਂ, ਕਹਿੰਦਾ ਨਾਲੇ ਇਹ ਵੀ ਕਰਦਾ ਬਾਈ ਨੇ ਸੀਜ਼ਨ ਤੇ ਪਹਿਲਾਂ ਔਰ ਬਾਅਦ ਚ ਗੇੜਾ ਜ਼ਰੂਰ ਮਾਰ ਕੇ ਜਾਣਾ ਵੀ ਕਿਵੇਂ ਲੱਗਿਆ, ਕਿਆ ਕਰਦੇ ਆ, ਕਿਵੇਂ ਚੱਲਦੀ ਹੈ ਰਾਣੀ।
ਹੈਂ? ਨਹੀਂ ਨਹੀਂ ਯਾਰ, ਗੇੜਾ ਮਾਰਨੇ ਦਾ ਫਰਜ਼ ਯਾਰ।
ਫਿਰ ਵੀ ਪੁਰਾਣੇ ਹੱਥ ਲ- ਫਿਰ ਵੀ ਪੁਰਾਣੇ ਹੱਥ ਇੱਥੇ ਹੀ ਲੱਗੇ।
ਦੁੱਖ ਸੁੱਖ ਤਾਂ ਪੁੱਛਣਾ ਯਾਰ, ਜੇ ਆਪਣੇ ਬੰਦੇ ਨੂੰ ਨਹੀਂ ਪੁੱਛੂਗੇ ਦੁੱਖ ਸੁੱਖ, ਫਿਰ ਪੁੱਛੂਗੇ ਕਿਹਨੂੰ?
ਹੂੰ, ਸਹੀ ਗੱਲ, ਸਹੀ ਗੱਲ
ਹੈਂ? ਆਪਣਾ ਬਾਈ ਉਹ ਹਿਸਾਬ ਨਹੀਂ ਹੈਗਾ, ਆਪਣਾ ਹਿਸਾਬ ਸਿੱਧਾ, ਜਿੱਥੇ ਜਿਹੜੀ ਮਸ਼ੀਨ ਤੇ ਵੀ ਗਏ ਆ ਆਪਾਂ ਬੰਦੇ ਦੇ ਮੂੰਹ ਮੱਥੇ ਲੱਗ ਕੇ ਉਹ ਹਿਸਾਬ ਨਾਲ ਛੱਡੇ ਆ, ਲਾ ਮੂੰਹ ਮੱਥੇ ਲੱਗ ਕੇ।
ਲੱਗਣਾ, ਸਹੀ ਗੱਲ।
ਹੈਂ? ਵੀ ਇਹ ਨਹੀਂ ਹੈਗਾ ਮੂੰਹ ਇੱਕ ਦੂਜੇ ਨੂੰ ਦੇਖ ਕੇ, ਮੈਨੂੰ ਦੇਖ ਕੇ ਤੂੰ ਗਾਲਾਂ ਕੱਢੀ ਜਾਵੇਂ ਵੀ ਇਹ ਕਿੱਥੇ ਫਿਰਦਾ, ਮੈਂ ਤੈਨੂੰ ਦੇਖ ਕੇ ਕੱਢੀ ਜਾਵਾਂ।
ਨਾ ਨਾ। ਹੁਣ ਇੱਕ ਜਾਣਾ ਇਹਨੇ ਰੋਪੜ ਦਾ, ਕਹਿੰਦਾ ਤੈਨੂੰ ਨਾਲ ਲੈ ਕੇ ਜਾਣਾ ਕੰਮ ਹੈ ਇੱਕ, ਮੈਂ ਚੱਲਦੇ ਆ ਰੋਪੜ ਇਹ ਫਤਿਹ।
ਹੋਰ ਯਾਰ ਮੈਂ ਯਾਰ ਆਹ ਦੇਖ ਲੈ, ਜਾਂ ਸੀਜ਼ਨ ਦੇ ਗੁਜਰਾਤ ਤੇ ਆਇਆ ਤਾਂ ਢੂਹੀ ਤੋਂ ਆਪਾਂ ਜ਼ਿਆਦਾ ਆਏ ਤਾਂ ਢੂਹੀ ਸਪੈਸ਼ਲ ਢੂਹੀ ਵਾਸਤੇ ਆਇਆ ਤਾ।
ਹਾਂ, ਇਹਦੇ ਹਾਂ ਢੋ- ਹੁਣ ਫੇਰ ਤੂੰ ਹੀ ਦਿਖਾਣਾ, ਮੈਂ ਕਹਿੰਦਾ ਚੱਲ।
ਹੁਣ ਮੈਂ ਘਰਾਂ ਕਹਿ ਕੇ ਆਇਆ, ਮੈਂ ਕਿਹਾ ਮੈਂ ਢੂਹੀ ਦਿਖਾਉਣ ਚੱਲਿਆ।
ਹਾਂ,
ਮੈਨੂੰ ਘਰ ਵਾਲੀ ਕਹਿੰਦੀ ਹਾਂ ਮੈਨੂੰ ਪਤਾ ਕਿੱਥੇ ਜਾਣਾ।
ਫਿਰ ਤੂੰ ਕੰਮ ਪਤਾ ਕਿਆ ਗੱਲ ਆ, ਉਹ ਵੀ ਸੱਚੇ ਆ।
ਉਹ ਵੀਡੀਓ ਇੱਕ ਤਾਂ ਵੀਡੀਓ ਦੇਖ ਲੈਣਾ ਵੀ ਇੱਥੇ ਗਿਆ ਉਦਣ, ਕਹਿੰਦੇ ਤੂੰ ਦਿਖਾ ਕੇ ਨਹੀਂ ਆਇਆ ਢੂਹੀ।
ਹਾਂ, ਉਹ ਉਹ ਵੀ ਉਹ ਵੀ ਸੱਚੇ ਆ।
ਉਹ ਮੈਂ ਕਿਹਾ ਮੈਂ ਦਿਖਾ ਕੇ ਆਇਆ, ਤੇ ਮੈਂ ਤੈਨੂੰ ਫੋਨ ਲਾਉਣਾ ਤਾਂ ਮੰਨਿਆ ਜਾਂ ਫੋਨ ਨੰਬਰ ਡਾਇਲ ਕਰਿਆ।
ਹਾਂ ਹਾਂ ਹਾਂ।
ਮੈਂ ਕਿਹਾ ਤੂੰ ਕਿੱਥੇ ਦਿਖਾ ਕੇ ਆਇਆ? ਤੂੰ ਤਾਂ ਕਾਲੇ ਕੋ ਜਾ ਕੇ ਆਇਆ ਬਹਾਨਾ ਲਾ ਕੇ।
ਨਹੀਂ ਨਹੀਂ, ਨਾ ਨਾ ਢੋਈ।
ਉਹ ਮੈਂ ਨਹੀਂ, ਮੈਂ ਵੀ ਢੂਹੀ ਦਿਖਾਉਣ ਗਿਆ ਉਦੋਂ ਆਪਾਂ ਡਾਕਟਰ ਨਹੀਂ ਮਿਲਿਆ, ਆਪਾਂ ਮੁੜ ਨਹੀਂ ਤੇ ਆਏ।
ਫਿਰ ਤੈਨੂੰ ਬਾਹਰ ਵਾਲੀ ਸਕੀਮ ਤਾਂ ਅਸੀਂ ਦੱਸਤੀ ਤੀ ਵੀ ਉਹਨੇ ਵੀ ਆਹੀ ਕਰਨਾ।
ਹਾਂ ਵਧੀਆ ਲੱਗ ਗਿਆ ਸੀਗਾ, ਵਧੀਆ ਚੱਲੀ ਆ ਰਾਣੋ।
ਠੀਕ ਹੈ, ਸੀਜ਼ਨ ਵਧੀਆ ਲੱਗ ਗਿਆ ਬਾਈ, ਵਧੀਆ ਚੱਲੀ ਆ। ਮੈਂ ਲਾਸਟ ਜਾ ਕੇ ਇੰਨਾ ਮਾੜਾ ਮੋਟਾ ਤਾਂ ਹੋ ਹੀ ਜਾਂਦਾ, ਕੋਈ ਗੱਲ ਨਹੀਂ, ਵਧੀਆ ਚੱਲੀ ਜੀ।
ਹਾਂ ਮੈਂ ਉਹ ਚੱਲ ਉਹਦਾ ਮਾੜਾ ਮੋਟਾ ਤਾਂ ਹੋਣਾ ਵੀ ਚਾਹੀਦਾ ਬਾਈ, ਨਹੀਂ ਨਜ਼ਰਾਂ ਖਾ ਜਾਂਦੀਆਂ।
ਨਿੰਦਰ ਨਿੰਦਰ ਵਿੱਚ ਨੂੰ ਮੈਨੂੰ ਮਸ਼ੀਨ ਦੂਈ ਉਹ ਕਹਿੰਦਾ, ਨਿੰਦਰ ਕਹਿੰਦਾ ਕੋਈ ਨਹੀਂ ਲੈਣੀ, ਆਹੀ ਮਸ਼ੀਨ ਰੱਖਣੀ ਹੈ ਕਹਿੰਦਾ।
ਨਹੀਂ ਨਹੀਂ, ਮੈਂ ਤਾਂ ਮੈਨੂੰ ਮੈਨੂੰ ਖਬਰ ਮਿਲੀ ਸੀ, ਕਿਸੇ ਬੰਦੇ ਨੇ ਦੱਸਿਆ ਬਾਹਰ ਵਾਲੇ ਨੇ, ਬਾਈ ਦਾ ਨਾਂ ਤਾਂ ਕਾਹਨੂੰ ਲੈਣਾ।
ਕਹਿੰਦਾ ਜਿਹੜਾ ਹਾਂ।
ਮੈਨੂੰ ਮੋੜਦੀ ਉੜਦੀ ਜੀ ਖਬਰ ਮਿਲੀ, ਚੱਲ ਤੇਰੀ ਵੀਡੀਓ ਮੇਰੀ ਵੀਡੀਓ ਦੇ। ਮੈਨੂੰ ਫੋਨ ਆਇਆ, ਕਹਿੰਦਾ ਬਾਈ ਕਾਲੇ ਵਾਲੀ ਮਸ਼ੀਨ ਕਿਵੇਂ ਆ?
ਹੂੰ।
ਮੈਂ ਕਿਹਾ ਕਾਲੇ ਵਾਲੀ ਮਸ਼ੀਨ ਠੀਕ ਆ ਬਾਈ ਮਸ਼ੀਨ ਤਾਂ, ਆ ਕੇ ਜੇ ਲੈ ਲਈਏ।
ਹਾਂ। ਹੂੰ।
ਇੱਕ ਤਾਂ ਮੇਰੇ ਅੰਦਰ ਭਾਂਬੜ ਮੱਚ ਗਿਆ, ਮੈਂ ਕਿਹਾ ਕਾਲੇ ਨੇ ਨੌ ਕੁ ਮਿਲੇ ਦਾ ਵੇਚਣ ਦਾ ਮਸ਼ੀਨ।
<laughs>
ਫੇਰ ਭਾਈ ਮੈਂ ਕਿਹਾ ਉਹਨੂੰ ਟਾਲਾ ਮਟੋਲਾ ਲਾ ਕੇ ਮੈਂ ਕਿਹਾ ਬਾਈ ਕੋਈ ਨੀ, ਮੈਂ ਤਾਂ ਲਾਉਣਾ, ਆਪਾਂ ਗੱਲ ਕਰਦੇ ਹਾਂ, ਮੈਂ ਕੰਮ ਕਰਦਾ। ਜਦੇ ਕੱਟ ਕੇ ਫੋਨ ਤੈਨੂੰ ਲਾਇਆ। ਮੈਂ ਕਿਹਾ ਮਸ਼ੀਨ ਸਾਲਾ ਤੂੰ ਵੇਚਦਾ ਕਾਹਤੇ ਵੇਚਣੀ ਮਸ਼ੀਨ, ਕਿਆ ਦਿੱਕਤ ਆ?
ਹਾਂ,
ਹੈਂ ਬਾਈ ਇਹੋ ਜਿਹਾ ਪੀਸ ਮਿਲਣਾ ਨਹੀਂ ਹੈਗਾ, ਜ਼ੋਰ ਲਾ ਲਈ ਜ਼ੋਰ।
ਮੈਂ ਇਹਨੂੰ ਮੈਂ ਇਹਨੂੰ ਏਦਾਂ ਕਿਹਾ, ਮੈਂ ਚੱਲ ਮੈਂ ਤਾਂ ਤਾਂ ਵੇਚਦਾ ਵੀ ਉੱਪਾਂ ਵੀ ਆਪਣਾ ਨੱਠ ਭੱਜ ਬਾਈ ਜ਼ਿਆਦਾ ਰਹਿੰਦੀ ਹੈ, ਵੀ ਮਤਲਬ ਕਿ ਨਾ ਸਾਡੇ ਕਦੇ ਉੱਧਰ ਚਲੇ ਗਏ ਦੋ ਕਿੱਲੇ ਚਾਰ ਕਿੱਲੇ ਵੱਢਣ, ਚਾਰ ਕਿੱਲੇ ਇੱਧਰ ਚਲੇ ਗਏ ਵੱਢਣ, ਮਤਲਬ ਕਿ ਮਸ਼ੀਨ ਦਾ ਰੋਡ ਪਰ ਥੋੜ੍ਹਾ ਜ਼ਿਆਦਾ ਤੋਰਾ ਰਹਿੰਦਾ ਖਪਾਈ ਪੋਈ ਤੇ।
ਉਹ ਨੱਠ ਪਾਛ ਤੂੰ ਛੋਟੀ ਨੂੰ ਕਹਿਣਾ। ਉਹ ਨਹੀਂ ਨਹੀਂ ਕੁਛ ਨਹੀਂ ਹੁੰਦਾ, ਸਾਰੀਆਂ ਦਾ ਤੋਰਾ ਫੇਰਾ ਸਾਰੀਆਂ ਦਾ ਹੀ ਜ਼ਿਆਦੇ ਆ।
ਮੈਂ ਤਾਂ ਕਰਕੇ ਉੱਨੀ ਮਾਡਲ ਮਿਲਦੀ ਤੀ ਆਪਾਂ ਨੂੰ, ਤੇ ਉਹਦੇ ਕਰਕੇ ਮੇਰੀ ਸਲਾਹ ਜੀ ਹੋ ਗਈ ਸੀ ਵੀ ਚੱਲ ਬੰਦੇ ਆਪਣੇ ਕੋਲੇ ਤੇ ਵੀ ਚੱਲ ਆਪਾਂ ਉੱਨੀ ਲੈ ਲੈਂਦੇ ਆ, ਵੀ ਉਹ ਪੰਜ ਗੇਅਰਾਂ ਵਾਲੀ, ਇਹਦੇ ਤਿੰਨ ਗੇਅਰ ਹੈ।
ਨਹੀਂ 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 ਤੂੰ ਪਤਾ ਨਾ ਮੇਰੀ ਗੱਲ, ਤੇਰੀ ਭੱਜ ਨੱਠਦਾ ਤੇ ਨਹੀਂ ਗੇਰੇ ਚ ਪੰਜ ਇਹ ਚ ਪਾ ਦਿੰਨੇ ਆ, ਉਹ ਗੇਰ ਪੰਜ ਇਹਨੂੰ ਲਾ ਦਿੰਨੇ ਆ, ਗੇਰੇ ਬਦਲ ਹੋਣਾ ਫੇਰ ਗੇਰੇ ਪੰਜ ਇਹਨੂੰ ਲਵਾ ਦਿੰਨੇ, ਇੱਕ ਰਾਡ ਲੀਵਰ ਲੱਗਣਾ ਇੱਕ ਫਾਲਤੂ, ਹੋਰ ਕੀ ਆ, ਇਹਨੇ ਪੰਜ ਗੇਰੀ ਹੋ ਜਾਣਾ।
ਨਹੀਂ ਨਹੀਂ, ਕੁਛ ਨਹੀਂ ਕਰਾਉਣਾ ਐ ਨਹੀਂ। ਹਾਂ, ਆਹ ਇਹਦਾ ਹੈ। ਹੂੰ, ਸਹੀ ਗੱਲ ਹੈ। ਪਰ ਨਹੀਂ ਬਦੇ ਸਾਨੂੰ ਤਾਂ ਡਰ ਲੱਗਦਾ ਰਹਿੰਦਾ ਰੋਡ ਪਰ ਵੀ ਇਹੀ ਬਹੁਤ ਭੱਜ।
ਉਹ ਨਹੀਂ ਗੁਰੂ ਆ ਲੋਟ ਆ, ਨਹੀਂ ਨਹੀਂ ਪਤਾ ਕਿਆ ਰੋਡ ਆ ਤੇਰਾ ਚੱਲਦਾ।
ਮੇਰਾ ਤਾਂ ਇਹਦੇ ਕਰਕੇ ਕਹੀ ਜਾਂਦੇ ਕਹਿੰਦੇ ਤੇਰਾ ਡਰਾਈਵਰ ਭਜਾਉਂਦਾ ਬਹੁਤ, ਪਹਿਲਾਂ ਤੈਨੂੰ ਕਹੀ ਗਏ, ਨਿੰਦਰ ਦੇ ਖਿੱਚਣੀ ਕਦੇ ਉਧਰ ਨੂੰ ਉਧਰ ਪਰ।
ਉਹ ਨਹੀਂ, ਹੁਣ ਪਤਾ ਕਿਆ ਕਾਲੇ ਕੰਮ ਬਾਈ ਭੱਜ ਨੱਠਦਾ ਹੀ ਆ ਹਨਾ, ਤੈਨੂੰ ਵੀ ਪਤਾ ਹੀ ਆ।
ਹਾਂ ਹੂੰ ਸਹੀ ਗੱਲ,
ਸੀਜ਼ਨ ਬਾਈ ਕਣਕ ਦੇ ਰਹਿ ਗਏ ਹੁਣ ਸਾਰਾ ਹਫਤੇ ਦੀ ਖੇਲ, ਹਫਤੇ ਦੇ ਵੀ ਕਈ ਜਗ੍ਹਾ ਦੋ ਤਿੰਨ ਦਿਨ ਹੁਣ ਜਿਹੜੀ ਜਿਹਨੇ ਆਪਣੀ ਭਜਾ ਕੇ ਨਠਾ ਕੇ ਕਰ ਗਿਆ ਕੋਈ ਕਰ ਗਿਆ, ਜਿਹੜਾ ਰਹਿ ਗਿਆ ਬਾਈ ਖਰਚੇ ਵੀ ਨਹੀਂ ਪੂਰੇ ਹੁੰਦੇ।
ਗੱਲ ਪੱਕੀ ਹੈ। ਜਿਹੜਾ ਉਧਰ ਉਧਰ ਨੂੰ ਭਜਾ ਨਠਾ ਕੇ ਕਰ ਗਿਆ, ਆਹ ਗੱਲ ਪੱਕੀ ਹੈ, ਇਹ ਤਾਂ ਗੱਲ ਹੈਗੀ ਆ।
ਹਾਂ
ਤਾਂ ਕਰਕੇ ਉਹ ਫਿਰ ਮਾਤੜ ਬਾਈ ਖੜਦੇ ਨਹੀਂ, ਉਹ ਆ ਜਾ ਹਾਲੇ ਤੱਕ ਮਸ਼ੀਨ ਪਹੁੰਚੀ ਨਹੀਂ।
ਯਾਰ ਖੇਤ ਵਾਲੇ ਦਾ ਉਹਨੂੰ ਤਾਂ ਐਂ ਆ ਵੀ ਉਹ ਚਾਰ ਕਿੱਲੇ ਵੱਢਣਾ ਕਾਲੇ ਨੂੰ, ਹੁਣ ਚਾਰ ਕਿੱਲੇ ਤਾਂ ਮਸ਼ੀਨ ਨੇ ਵੱਢਣੇ ਆ।
ਵੱਢਣੇ ਆ, ਸਹੀ ਗੱਲ ਹੈ।
ਉਹ ਐ ਥੋੜੀ ਵੀ ਚਾਰ ਕਿੱਲੇ ਕਹਿ ਤਾਂ ਵੀ ਲਾਗੀ ਤਾਂ ਵੱਢ ਹੋਗੇ ਉਹ।
ਬੋਲ ਕੇ ਵੀ ਜਿਵੇਂ ਬੋਲਤੇ ਵੀ ਚਾਰ ਕਿੱਲੇ ਵੱਢਦੇ, ਉਹ ਬਾਈ ਟਾਈਮ ਲੱਗਣਾ।
ਨਹੀਂ ਨਹੀਂ ਉਹ ਤਾਂ ਹਾਂ
ਨੁਕਸਾਨ ਸਾਡਾ ਪਹਿਲਾਂ ਤੇ ਅਸੂਲ ਰਿਹਾ ਵੀ ਨੁਕਸਾਨ ਨਹੀਂ ਕਿਸੇ ਦਾ ਕਰਨਾ।
ਨਾ ਨਾ ਤਾਂ ਮਾਰਕੀਟ ਵੀ ਤਾਂ ਹੀ ਆ, ਨਹੀਂ ਆਲੇ ਦੁਆਲੇ ਥੋੜੀ ਮਸ਼ੀਨ ਆ ਉਰੇ।
ਪੁੱਛ ਲਓ ਨਿੰਦਰ ਦਾ। ਹਾਂ
ਹਾਂ ਅਗਲਾ ਖੜਦਾ, ਅੱਜ ਨਹੀਂ ਮਸ਼ੀਨ ਜਾਊ ਕੱਲ ਨੂੰ ਵੀ ਸਾਤੇ ਵੜਾਊ ਉਹ, ਇਹ ਚੀਜ਼ ਆ।
ਹੂੰ ਨਿੰਦਰ ਨੂੰ ਵੀ ਦੇਖ ਲਓ ਤੇ ਹੁਣ ਵਾਲੇ ਵੀ ਪੁੱਛ ਲਓ, ਮੇਰੇ ਡਰਾਈਵਰ ਨੂੰ ਵੀ ਵੀ ਕਦੇ ਐਂ ਕਿਹਾ ਵੀ ਵਢਾਈ ਪਿੱਛੇ ਵੀ ਤੂੰ ਇੰਨਾ ਟਾਈਮ ਲਾਦਾ ਕਿੱਲਾ ਵੱਢਣੇ ਨੂੰ,
ਨਹੀਂ ਨਹੀਂ ਯਾਰ ਮੇਰੀ ਗੱਲ ਸੁਣਾ, ਮੈਂ ਤੈਨੂੰ ਉਹੀ ਤਾਂ ਤੈਨੂੰ ਆਪਾਂ ਕਈ ਵਾਰੀ ਕਹਿੰਦੇ ਹੁੰਦੇ ਸੀ ਵੀ ਹਨਾ ਭਜਾ ਲਈਏ, ਨਹੀਂ ਭਜਾ ਭਜਾਓ ਵੀ ਭਜਾਓ ਜਿੰਨੀ ਮਰਜ਼ੀ ਪਰ ਨੁਕਸਾਨ ਨਾ ਕਰੋ।
ਨੁਕਸਾਨ ਨਾ ਹੋਵੇ। ਹਾਂ
ਸਭ ਤੋਂ ਯਾਰ ਪਤਾ ਹੀ ਲਾਗ ਛੱਡਦੇ ਆ ਨਾ ਯਾਰ, ਜਿਹੜਾ ਬੰਦਾ ਲਾਗਾਂ ਛੱਡ ਗਿਆ ਉਹ ਡਰਾਈਵਰ ਮਾੜਾ ਹੈ, ਕਿਤੇ ਵੀ ਚੱਲ ਜਾ।
ਹੂੰ ਚਲੋ ਗਿਰੀ ਹੋਈ ਚ ਜ਼ਰੂਰ ਛੱਡ ਹੁੰਦੀ ਆ।
ਉਹ ਤਾਂ ਛੱਡ ਹੋਣੀ ਆ ਬਾਈ, ਉਹ ਤਾਂ ਫਿਰ ਨਹੀਂ ਵਿੱਚ ਰਹਿੰਦੀ ਆ, ਉਹਦਾ ਕਿਆ ਫਾਇਦਾ।
ਹਾਂ ਗਿਰੀ ਹੋਈ ਜੋ ਹੈ, ਪਰ ਬਿਨਾਂ ਗਿਰੇ ਹੋਏ ਤੇ ਅਸੀਂ ਐਤਕੀ ਜਮਾਂ ਹੀ ਨਹੀਂ। ਬੰਦੇ ਬਹੁਤ ਡਰਾਈਵਰ ਇਹਨੂੰ ਵੀ ਪੂਰਾ ਮੰਨਣਾ ਵੀ ਵਧੀਆ ਵੱਡੇ ਆ ਵੀ ਠੀਕ ਆ, ਪਰ ਇਹਨੂੰ ਵੀ ਇਹੀ ਕਹਤਾ ਵੀ ਬਾਈ ਨੁਕਸਾਨ ਨਹੀਂ ਕਰਨਾ, ਹੌਲੀ ਚਲਾ ਲੈ।
ਨਹੀਂ ਠੀਕ ਆ ਬਸ ਉਹ ਕੰਮ ਥੋੜੀ ਆ ਫਿਰ ਜਿਹੜਾ ਊਂ ਪੈਸੇ ਲੈਣ ਨੂੰ ਅਗਲਾ ਕਹਿੰਦਾ ਤੇਰਾ ਨੁਕਸਾਨ ਕਰਤਾ ਆਏਗਾ।
ਹਾਂ ਵੀ ਵੱਢਣੇ ਤੈਨੂੰ ਦੇਖ ਵੀ ਕਿੱਲੇ ਪਿੱਛੇ ਜੇ ਕਿਸੇ ਤੈਨੂੰ ਮੈਂ ਵਢਾਈ ਪਿੱਛੇ ਕਹਾਂ ਵੀ ਅੱਜ ਘੱਟ ਵੱਢੇ ਤਾਂ ਮੈਂ ਮੈਨੂੰ ਕਹੀਂ, ਪਰ ਮੈਨੂੰ ਐ ਨਾ ਲਾਂਭਾ ਆਵੇ ਵੀ ਨੁਕਸਾਨ ਕਰਾਂ।
ਹੂੰ ਹੂੰ ਯਾਰ ਮੇਰੀ ਗੱਲ ਸੁਣ, ਉਹ ਤਾਂ ਬੰਦੇ ਨੂੰ ਚਾਬੀ ਦੇਣ ਵਾਲਾ ਕੰਮ ਆ ਵੀ ਤੂੰ ਕਹਿੰਦੇ ਤੂੰ ਵੀ ਚੱਕ ਦੇ ਕੰਮ ਨੂੰ, ਉਹਨੂੰ ਕਿਹਾ ਉਹ ਤਾਂ ਅੱਜ ਤੇਰੀ ਮਸ਼ੀਨ ਤੇ ਆ, ਮੈਂ ਚਾਹੇ ਅੱਜ ਤੇਰੇ ਕੋਲ ਆ, ਮੈਨੂੰ ਇੱਥੇ ਇੱਕ ਬੰਦੇ ਨੇ ਮਾੜਾ ਕਹਿ ਤਾ, ਮੈਂ ਕਹਿਣਾ ਯਾਰ ਕਾਲੇ ਦੇ ਪਿੰਡ ਦਾ ਮੈਂ ਬੁਰਾ ਪੈ ਗਿਆ, ਚੱਲ ਦੂਈ ਮਸ਼ੀਨ ਤੇ।
ਹਾਂ ਹਾਂ ਹੂੰ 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 ਹੂੰ।
ਠੀਕ ਹੈ, ਇਹ ਚੀਜ਼ ਆ।
ਨਹੀਂ ਨਹੀਂ ਬੰਦੇ ਬਹੁਤ ਵਧੀਆ ਚਲਾਈ ਮੁੰਡੇ ਨੇ ਉਹਨੇ, ਠੀਕ ਹੈ।
ਹਾਂ ਬੰਦੇ ਮਸ਼ੀਨ ਵਧੀਆ ਸਾਰੀ ਮਸ਼ੀਨ
ਰੋਡ ਪਰ ਰੋਡ ਪਰ ਭਜਾਉਂਦਾ ਤਾਂ ਬਾ ਉਹਦੀ ਥੋੜੀ ਸ਼ਿਕਾਇਤ ਆਈ ਹੈ, ਕਹਿੰਦਾ ਯਾਰ ਰੋਡ ਪਰ ਬਹੁਤ ਮਸ਼ੀਨ ਐਂ ਦਿਖਦੀ ਸੀ, ਉਹ ਜਿਵੇਂ ਤੇਰੇ ਵਾਲਾ ਕੰਮ ਦਾ ਯਾਰ।
ਉਹ ਫਿਰ ਕਾਲੇ ਸੀਜ਼ਨ ਨਾਲੇ।
ਬਸ ਸਮਾਂ ਉਹ ਕਹੀ ਜਾਂਦਾ, ਕਹਿੰਦਾ ਵੀ ਬਾਈ ਭੱਜਦੇ ਨਹੀਂ, ਬਾਈ ਭੱਜਦੇ ਨਹੀਂ। ਮੈਂ ਤਾਂ ਨਹੀਂ ਇਹਨੂੰ ਪੰਜਵਾਂ ਲਵਾਉਣਾ ਵੀ ਪੰਜਵੇਂ ਤਾਂ ਫਿਰ ਉਡੂਗੀ ਬਹੁਤ, ਰੁਕਣਾ ਤਾਂ ਇਹਨੇ ਉਹਦੇ ਪਰੇ ਆ।
ਨਹੀਂ ਨਹੀਂ ਉਹ ਪਤਾ ਕਿਆ, ਨਹੀਂ ਨਹੀਂ ਠੀਕ ਆ, ਸੈੱਟ ਆ ਸੈੱਟ
ਹਾਂ ਐਤਕੀ ਇੱਕ ਵਾਰ ਨਾ ਇੱਕ ਦਿਨ ਉਹ ਹੋ ਗਿਆ, ਪਤਾ ਨਹੀਂ ਸਟੀਅਰਿੰਗ ਲੋਕ ਹੋ ਗਿਆ।
ਚੱਲਦੀ ਰਹੀ।
ਨਾ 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 ਮ- ਉੱਥੇ ਵੱਢ ਕੇ ਆਏ, ਪਤਾ ਨਹੀਂ ਕਿਆ ਚੱਕਰ ਪਿਆ।
ਹੂੰ
ਉਹ ਕਹਿੰਦਾ ਉਹੀ ਹੋ ਗਿਆ ਫ੍ਰੀ ਫ੍ਰੀ। ਪਤਾ ਕਿਆ ਹੋਇਆ, ਜਿਹੜਾ ਕਾਟੋ ਨਹੀਂ, ਉਹ ਜਿਹੜਾ ਆਪਾਂ ਬੈਲਟ ਟਾਈਟ ਕਰਦਾ ਨਟ ਦਿਆ ਵਾ ਹੁੰਦਾ ਐਡਜਸਟਮੈਂਟ ਨੂੰ, ਉਹ ਪਿੱਛੇ ਤੇ ਬੈਲਟ ਟੁੱਟ ਗਈ।
ਹੂੰ ਉਹ ਕਾਟੋ ਜੀ। ਹੂੰ ਟੁੱਟ ਗਿਆ। ਹਾਂ ਆਹੋ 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 ਉਹ ਟੁੱਟਣ ਦਾ ਬੈਲਟ ਢਿੱਲੀ ਹੋ ਗਈ।
ਸਮਝ ਗਿਆ? ਬੈਲਟ ਟੁੱਟਣੇ ਕਰਕੇ ਬੈਲਟ ਢਿੱਲੀ ਹੋ ਗਈ। ਇਹ ਹੈਰਾਨ ਹੋ ਗਏ ਵੀ ਤੇਲ ਵੀ ਪੂਰਾ, ਉਹ ਜਦ ਨੋਰਮਲ ਊਂ ਵੀ ਘੁੰਮੇ, ਸਟੀਅਰਿੰਗ ਨੂੰ ਗੇੜਾ ਨਾ ਦੇਵੇ।
ਊਂ ਦਾ ਊਂ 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 ਸਹੀ ਲੱਗੇ।
ਉਹ ਮੈਂ ਜਦ ਦੇਖਿਆ, ਮੈਂ ਕਿਹਾ ਵੀ ਬੈਲਟ ਤਾਂ ਦੇਖ ਕੇ ਹੌਲੀ ਉਹ ਕਰ ਰਿਹਾ।
ਹੂੰ
ਉਹ ਫਿਰ ਖੋਲ ਕੇ ਉਹ ਬੈਲਟ ਕਰਾ ਕੇ ਉਹ ਟਾਈਟ ਕਰਕੇ ਉੱਖਣੀ ਚੱਲਦੀ ਹੈ। ਮਤਲਬ ਕਿ ਇਹੋ ਜਿਹਾ ਕੰਮ ਹੋ ਜਾਵੇ ਭਜਾਈ 'ਚ ਔਖਾ ਹੋ ਜਾਂਦਾ ਫਿਰ, ਹੈ ਕਿ ਨਹੀਂ?
ਨਹੀਂ ਨਹੀਂ ਔਖਾ
ਰੋਕਣਾ ਤਾਂ ਬੜੀ ਕੱਟ ਰਿਹਾ। ਮੈਂ ਇਹਨੂੰ ਉਹੀ ਕਿਹਾ, ਮੈਂ ਕੋਈ ਨਹੀਂ, ਸਾਡਾ ਦਸ ਮਿੰਟ ਫਾਲਤੂ ਲਾਇਓ, ਘੱਟ ਵੱਢ ਹੋ ਜੂਗੇ।
ਆ ਮਸ਼ੀਨਰੀ ਦਾ ਥੋੜੀ ਕੋਈ ਤਵਾਰ ਆ, ਇਹ ਚੱਲਦੀ ਨੂੰ ਨਹੀਂ ਲੱਗ ਜਾਣਾ।
ਹੁਣ ਤੂੰ ਦੱਸੇ ਰਿਹਾ ਵੀ ਤੇਰਾ ਮਾੜਾ ਮੋਟਾ ਨੁਕਸਾਨ ਹੋ ਗਿਆ ਉੱਧਰ ਹੈ।
ਹਾਂ ਹਾਂ ਹੁੰਦਾ ਨੁਕਸਾਨ ਹੋ ਜਾਂਦਾ ਬਾਈ, ਕੀ ਕਰੇ।
ਹਾਂ ਇਹ ਕੋਈ ਉਹ ਨਹੀਂ ਹੈਗਾ ਬਾਈ, ਚੱਲਦਾ ਨਹੀਂ ਇਸੇ ਇਸੇ ਗੱਲ ਤੇ ਡਰ ਨੇ।
ਆ ਚੱਲਣੀ ਆ, ਮੇਰੀ ਗੱਲ ਸੁਣ, ਚੱਲਣੀ ਆ, ਨੁਕਸਾਨ ਤਾਂ ਇਹਨੇ ਕਰਨੀ ਕਰਨੀ।
ਹਾਂ
ਐਡੀ ਮਸ਼ੀਨ ਤਾਂ ਕੋਈ ਕੰਪਨੀ ਨੇ ਹਜੇ ਤੱਕ ਕਿਸੇ ਨੇ ਤਿਆਰ ਕਰੀ ਨਹੀਂ।
ਤੇਰੇ ਸੀਜ਼ਨ ਵਧੀਆ ਰਹੇ, ਤੂੰ ਤਾਂ ਪੂਰਾ ਘੁੰਮ ਗਿਆ, ਉੱਧਰ ਤੇ ਸ਼ੁਰੂ ਹੋਇਆ ਤਾਂ ਇੱਧਰ ਆ ਗਿਆ ਤੂੰ, ਜੰਮੂ ਤੱਕ ਆ ਗਿਆ ਤੂੰ ਹੈਂ।
ਹਾਂ ਤੇ ਪੂਰਾ ਇੰਡੀਆ ਵਧੀਆ ਨਾ, ਬਾਬੇ ਦੀ ਕਿਰਪਾ ਨਾ, ਬਹੁਤ ਸੋਹਣਾ ਜਿਹਨੂੰ ਕਹਿ ਦਈਏ।
ਉੱਪਰ ਉਹ ਪਰਾਂ ਤੇ ਚੱਲਿਆ ਤਾਂ ਮੈਂ ਕਹਿੰਦਾ ਸਮੁੰਦਰ ਕਣੀ ਤੇ
ਬਸ ਉਹ ਡਰਾਈਵਰਾਂ ਗੱਲ ਆਪਾਂ ਇੰਡੀਆ ਦੀ ਕਰੀ ਦੀ ਆ।
ਅੱਛਾ, ਠੀਕ ਹੈ ਠੀਕ ਹੈ।
ਨਹੀਂ ਠੀਕ ਆ, ਵਧੀਆ ਰਹਿ ਗਿਆ ਯਾਰ।
ਜੰਮੂ ਤੱਕ ਪਹੁੰਚ ਗਏ ਤੇ
ਹਾਂ, ਜੰਮੂ ਜਾ ਕੇ ਆਣਾ, ਉਹ ਵੀ ਗਾਹਾਂ ਤਾਰਾਂ ਦੀਆਂ, ਜੇ ਨਾ ਤਾਰਾਂ ਹੁੰਦੀਆਂ ਤਾਂ ਅਸੀਂ ਪਾਰ ਵੀ ਪਹੁੰਚਣਾ।
ਪਾਕਿਸਤਾਨ ਪਹੁੰਚ ਜਾਣਾ ਤਾਂ ਹੈ।
ਉਹ ਖਲੇ ਪੂਰੀ ਕਣਕ ਖੜੀ ਆ ਉਹਨਾਂ ਦੀ ਪੂਰੀ।
ਪਾਕਿਸਤਾਨ ਨਹੀਂ ਵੱਢ ਹੋਲੀ ਹੋਣੀ ਯਾਰ।
ਉਹ ਗੁਰੂਆ ਕਿੱਥੇ ਅਸੀਂ, ਮੈਂ ਇੱਕ ਦਿਨ ਅਸੀਂ ਬਾਰਡਰ 'ਤੇ ਗਏ, ਜਿੱਦਣ ਹੁਣ ਜੰਮੂ ਐਂਡ ਹੋ ਗਿਆ, ਉਹਦੇ ਉੱਦਾਂ ਜੰਮੂ ਬਾਰਡਰ ਘੁੰਮ ਕੇ ਆਏ ਆ, ਪੂਰਾ ਏਰੀਆ ਖੜਾ ਤਾ ਜੀ ਉਹਨਾਂ ਦਾ।
ਹੂੰ
ਪਤਾ ਨਹੀਂ ਉੱਧਰ ਮਸ਼ੀਨਾਂ ਘੱਟ ਆ, ਸਮਝ ਤੇ ਬਾਹਰ ਆ ਗੱਲ।
ਸਹੀ ਹੈ, ਕੋਈ ਨਾ ਹੁਣ ਰੋ।
ਉਹ ਤਾਰ ਨੇ ਰੋਕ ਲਿਆ, ਜੇ ਤਾਰ ਨਾ ਹੁੰਦੀ ਉਹ ਪਾਉਂਦੇ ਨੇ ਉਹਨਾਂ ਦੇ ਵੀ ਅਸੀਂ ਹਫਤਾ ਹੀ ਲਾਉਣਾ ਹੁੰਦਾ ਉੱਥੇ।
ਸਹੀ ਗੱਲ। ਮਸ਼ੀਨ ਬਾਕੀ ਉੱਥੇ ਮਸ਼ੀਨਾਂ ਮਹਿੰਗੀਆਂ ਪਾਕਿਸਤਾਨ 'ਚ।
ਬਾਈ ਮਸ਼ੀਨਾਂ ਉੱਥੇ ਮਹਿੰਗੀਆਂ, ਅਠਾਸੀ ਅਠਾਸੀ ਮਾਡਲ, ਅਠੱਤਰ ਅਠੱਤਰ, ਅੱਸੀ ਅੱਸੀ ਲੱਖ ਦੀਆਂ ਮਸ਼ੀਨਾਂ ਖਰੀਦਦੇ ਆ ਉਹ ਡਾਲਰਾਂ 'ਚ।
ਮਸ਼ੀਨਾਂ ਤਾਂ ਉਰੇ ਆ, ਤੇਰੇ ਨਾਂ ਪਰ ਨਿੰਦਰ ਦੀ ਬਣਾ ਦਈਏ, ਮੇਰੇ ਨਾਂ ਦੀ ਬਣਾ ਦੇ। ਮਸ਼ੀਨਾਂ ਤਾਂ ਇੱਥੇ ਆ, ਨਾਪੇ ਬਣਦੀਆਂ ਹੈ, ਜਿੰਨੇ ਨਾਮ ਉਨੀਆਂ ਮਸ਼ੀਨਾਂ।
ਨਹੀਂ ਸਾਨੂੰ ਉੱਥੇ ਨਾ ਬਾਰਡਰ ਤੇ ਅਸੀਂ ਜਦੋਂ ਗਏ, ਚੱਲ ਉੱਥੇ ਮੇਰੇ ਆਪਣਾ ਫੌਜੀ ਵੀਰ ਇੱਕ ਵੀਡੀਓ ਦੇਖਣ ਵਾਲਾ ਮਿਲ ਗਿਆ ਗੁਰਦਾਸਪੁਰ ਤੇ, ਸ਼ਾਇਦ ਤੇਰੀ ਵੀਡੀਓ ਬਾਈ ਦੇਖਦਾ ਹੋਵੇ।
ਹੂੰ ਹੂੰ
ਉਹਨੇ ਸ- ਮੈਨੂੰ ਕਹਿੰਦਾ ਮਨਿੰਦਰ ਵੀ ਤੇ ਕੀ ਹਾਲ ਆ? ਮੈਂ ਕਿਹਾ ਠੀਕ ਆ। ਕਹਿੰਦਾ ਆ ਜਾ ਬਾਈ, ਚਾਹ ਪਾਣੀ ਪਿਲਾਇਆ ਵਿਚਾਰੇ ਨੇ, ਵਧੀਆ ਸੇਵਾ ਕਰੀ, ਜਿਹੜੇ ਸਮੋਸੇ ਸਮੋਸੇ ਖਿਲਾਏ। ਤਾਂ ਮੈਨੂੰ ਉਹ ਦੱਸਣ ਲੱਗ ਗਿਆ, ਕਹਿੰਦਾ ਪਿਛਲੇ ਝੋਨੇ 'ਚ ਨਾ ਉਹਦੇ ਨਾਭੇ ਤੇ ਮਸ਼ੀਨ ਆਈ ਸੀ, ਕਹਿੰਦਾ ਆਪਣੇ ਵਾਲੀ ਮਸ਼ੀਨ ਤਿੰਨ ਟਰੈਕਟਰ ਪਾ ਕੇ ਕੱਢੀ, ਬਾਰਡਰ ਤਾਰ ਦੇ ਵਿੱਚ ਚੱਲਦੀ ਜਿਹੜੀ ਮਸ਼ੀਨ ਆ।
ਹੂੰ
ਕਹਿੰਦਾ ਉਹਨਾਂ ਦੀ ਮਸ਼ੀਨ ਪਤਾ ਨਹੀਂ ਕਿਆ ਠੋਕਿਆ ਤਾਂ ਮਸ਼ੀਨ 'ਚ ਕਿਆ ਨਹੀਂ, ਕਹਿੰਦਾ ਉਹ ਐਂ ਭੱਜ ਖਿੱਚੀ ਫਿਰੇ ਕੰਮ ਨੂੰ। ਮੈਂ ਕਿਹਾ ਵੀ ਨਿਊ ਹੋ ਲੈਣਾ ਬਾਈ, ਬਾਹਰਲੀ ਟੈਕਨੋਲੋਜੀ ਹੈ ਨਾ, ਉਹਨੇ ਇਹਦੀ ਰੀਸ ਥੋੜ੍ਹੀ ਕਰ ਲੈਣੀ।
ਹੂੰ
ਹੁਣ ਆਪਾਂ ਉਰੇ ਪੰਦਰਾਂ ਲੱਖ 'ਚ ਮਸ਼ੀਨ ਲੈ ਲੈਂਦੇ ਆ, ਉਹ ਨੱਬੇ ਨੱਬੇ ਲੱਖ 'ਚ ਮਸ਼ੀਨ ਪੁਰਾਣੀ ਲਿਆਉਂਦੇ, ਅਠਾਸੀ ਮਾਡਲ, ਸੱਤਰ ਮਾਡਲ, ਸਤੱਤਰ ਮਾਡਲ, ਪਝੱਤਰ।
ਹੂੰ ਇੰਨਾ ਗੱਲ ਪੱਕੀ। ਹੁਣ ਆਪਣੇ ਟਰੈਕਟਰ ਮੈਸੀ ਐ, ਉਹਨਾਂ ਦੇ ਤਾਂ ਉਹੀ ਮੈਸੀ ਤਿੰਨ ਸੌ ਪਚਾਸੀ ਜੇ ਇੰਨਾ ਜ਼ੋਰ ਮਾਰਦੇ ਵੀ ਗੱਲ ਛੱਡ ਦੇ।
ਹੂੰ ਆ ਦੇਖ ਲੈ, ਦੇਖ ਲਾ, ਤੂੜੀ ਵਾਲਾ ਮਜਾਰੇ ਮੈਸੀ ਉਹ ਆ, ਦੇਖਦੇ ਆ ਉੱਥੇ ਦੇ ਬਾਰਡਰ ਤੇ ਪਰਲਾ ਪਾਸਾ ਸਾਰਾ ਦੇਖਦਾ ਚੱਲਦਾ, ਮੈਸੀ ਟਰੈਕਟਰ ਆ ਜਾਂਦੇ ਔਰ ਛਤਰੀਆਂ ਬੰਦ ਆ ਏ।
ਹਾਂ, ਮੈਸੀ ਚੱਲਦਾ ਸੀ। ਹਾਂ। ਹੂੰ ਮੈਸੀ ਟਰੈਕਟਰ ਬਹੁਤ ਜ਼ਿਆਦਾ ਆਪ ਇੱਕ ਉਰੇ ਲੈ ਕੇ ਆਇਆ ਤਾਂ ਜੱਗੂ ਕੋਲ ਦਾ, ਅਸੀਂ ਵੇਚਣ ਲੱਗੇ ਉਹ ਟਰੈਕਟਰ ਟਰੈਕਟਰ ਹਾਈ ਬਹੁਤ ਉੱਚਾ ਲੰਬਾ ਲਾਂਝਾ, ਉਹ ਫਰਕ ਬਹੁਤ ਹੈ ਬਾਈ ਟਰੈਕਟਰ ਦਾ।
ਹੂੰ ਉਹ ਆਰੇ ਦਾ ਪਤਾ ਕਿਆ ਉਹਨਾਂ ਦੇ ਉਹ ਸ- ਖੇਤੀ ਵੀ ਫਸਲ ਵੀ ਵਧੀਆ ਖੜੀ ਸੀ ਉਹਨਾਂ ਦੀ।
ਬਾਈ ਉਹ ਹਰੇਕ ਚੀਜ਼ ਦੀ ਸਾਡੇ ਨਾਲ ਆਪਾਂ ਗੱਲ ਕਰਦੇ ਹਾਂ, ਮਹਿੰਗਾਈ ਬਹੁਤ ਆ ਉੱਥੇ।
ਉਹ ਯਾਰ ਹੈ ਤਾਂ ਪੰਜਾਬ ਇਹ ਆ, ਉਹ ਮਹਿੰਗਾਈ ਬਹੁਤ ਆ ਬਾਈ। ਡੀਜ਼ਲ ਤਿੰਨ ਸੌ ਤੇ ਕੁਛ ਆ, ਤਿੰਨ ਸੌ ਰੁਪਏ ਥੱਲੇ ਪਤਾ ਨਹੀਂ ਉੱਪਰ ਕੁਛ, ਥੋੜਾ ਹੀ ਫਰਕ ਆ ਦਸਾਂ ਵੀਹਾਂ ਦਾ ਹੀ।
ਹੂੰ
ਆਲੂ ਪਿਆਜ਼ ਟਮਾਟਰ ਟਮੂਟਰ ਦਾ ਕਹਿੰਦੇ ਪਤਾ ਹੀ ਨਹੀਂ ਕਿੱਥੇ ਆ, ਦੋ ਢਾਈ ਸੌ ਦੇ ਤਾਂ ਊਂ ਹੀ ਰਹਿੰਦੇ ਨੋਰਮਲ ਜਿਹੀ ਇਹ।
ਦੇਖਦਾ ਯਾਰ ਹੈ।
ਉਹ ਜੇ ਜਾਇਜ਼ ਇੱਕ ਆਮਦਨ ਵੀ ਕਾਲੇ ਹੋ ਜੀ ਹੋ ਜਾਂਦੀ ਆ। ਹੁਣ ਆਪਣੇ ਡੀਜ਼ਲ ਉਰੇ ਜੇ ਸੌ ਰੁਪਏ ਆਪਾਂ ਪੜ੍ਹਾਈ ਵੀ ਅਠਾਰਾਂ ਸਤਾਰਾਂ ਸੌ, ਉੱਨੀ ਸੌ, ਦੋ ਹਜ਼ਾਰ ਰੁਪਏ ਲੈਂਦੇ ਆ, ਉਹਨਾਂ ਦੀ ਪੜ੍ਹਾਈ ਵੀ ਪੰਜ ਹਜ਼ਾਰ ਛੇ ਹਜ਼ਾਰ।
ਹਾਂ ਹਾਂ ਹਾਂ, ਉਹਨਾਂ ਦੇ ਉਨੇ ਹੀ ਮਹਿੰਗੀ ਆ। ਉਹਨਾਂ ਦੀ ਕਣਕ ਬਹੁਤ, ਪੰਜ ਹਜ਼ਾਰ ਕਣਕ ਦਾ ਰੇਟ ਵੀ ਪੰਜ ਹਜ਼ਾਰ ਹੈ।
ਹਾਂ ਹਾਂ, ਪੰਜ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ ਐਂ ਰੇਟ ਆ।
ਹਾਂ, ਪਰ ਡਾਇਆ ਡੂਆ ਵੀ ਬਹੁਤ ਮਹਿੰਗਾ ਦੱਸਦੇ ਉਹ।
ਉਹ ਯਾਰ ਤੈਨੂੰ ਦੱਸਿਆ ਨੀ, ਉਹੀ ਤਾਂ ਗੱਲ ਆ,
ਸਾਰੀ ਚੀਜ਼ਾਂ ਹੀ ਮਹਿੰਗੀਆਂ ਉੱਧਰ।
ਹਾਂ।
ਉਰੇ ਆਪਣੇ ਰੁਪਈਆ, ਉਧਰ ਦੋ ਰੁਪਈਏ, ਬਸ ਰੁਪਈਏ ਦਾ ਦੋ ਬਣਾ ਲਾ।
ਹੂੰ
ਹੁਣ ਸੌ ਦਾ ਦੋ ਸੌ ਆਪੇ ਬਣਨਾ ਉੱਥੇ, ਦੋ ਸੌ ਦਾ ਚਾਰ ਸੌ, ਮਹਿੰਗਾਈ ਤਾਂ ਹੈਗੀ ਆ।
ਹੂੰ ਹੂੰ ਸਹੀ ਗੱਲ ਆ। ਹੋਰ ਜੰਮੂ ਨਿਬੇੜਿਆ ਇਹ ਕੰਮ?
ਬਸ ਠੀਕ ਆ ਵਧੀਆ। ਜੰਮੂ ਨੂੰ ਮਿਲਿਆ
ਮੈਂ ਕਹਿੰਦਾ ਬਾਈ ਇੱਧਰ ਤੇ ਚੱਲਦਾ ਐਮਪੀ ਉਂਪੀ ਦੇ ਕਿਤੇ ਨਾ ਗੁਜਰਾਤ ਤੇ, ਹਾਂ ਗੁਜਰਾਤ ਤੇ ਚੱਲਿਆ ਤਾਂ ਇਹ ਇੱਧਰ ਤੇ ਨਿਬੇੜਦਾ ਆਇਆ, ਹਰਿਆਣਾ ਹਰੂਣਾ ਸਾਰਾ ਇੱਧਰ ਨਿਬੇੜਿਆ ਆ।
ਨਾ ਨਾ ਗੁਜਰਾਤ ਤੇ ਸਮੁੰਦਰ ਦੇ ਕੰਢੇ ਤੇ ਚੱਲਿਆ ਤਾ। ਉਹ ਭੱਜ ਨੱਠ 'ਚ ਕੰਮ ਵਧੀਆ ਹੁੰਦਾ।
ਉਹ ਇੱਕ ਹੋ ਉਹ 'ਚ ਮੈਂ ਇੱਕ ਚੀਜ਼ ਦੇਖੀ, ਬੰਦੇ ਨੂੰ ਟੈਨਸ਼ਨ ਨਹੀਂ ਹੈਗੀ।
ਹੁਣ ਅਸੀਂ ਹੁਣ ਅਸੀਂ ਇੱਕ ਮਸ਼ੀਨ ਰੱਖੀ ਹੋਈ ਆ ਪਿੰਡ ਛੱਡ, ਉੱਥੇ ਸਿੱਧੀ ਰਾਜਸਥਾਨ ਤੇ ਮੈਂ ਪਿੰਡ ਭੇਜਤੀ ਉਹ, ਠੀਕ ਆ।
ਹੂੰ
ਸੌ ਇੱਕ ਸੌ ਵੀਹ ਕਿੱਲਾ ਮੈਂ ਮੁਕਤਸਰ ਵੱਢ ਗਿਆ।
ਹੂੰ
ਫਿਰ ਆ ਕੇ ਮੈਂ ਇੱਕ ਦਿਹਾੜੀ ਫੇਰ ਪਿੰਡ ਲਾ ਗਿਆ ਉਹਨਾਂ ਅੰਕਲ ਉਹਨਾਂ ਦੇ, ਆ ਕੇ ਦਿਹਾੜੀ ਲਾ ਕੇ ਪਿੰਡ ਰਾਤ ਨੂੰ ਫੇਰ ਰਾਤੋਂ ਰਾਤ ਜੰਮੂ।
ਮੈਂ ਤੈਨੂੰ ਉਹੀ ਕਿਹਾ, ਉਹ 'ਚ ਇੱਕ ਹੋਰ ਵੀ ਟੈਨਸ਼ਨ ਹੈਗੀ ਹੈ।
ਉਹ 'ਚ ਪੈਸਾ ਨਹੀਂ ਮਰਦਾ ਇੱਕ।
ਇੱਕ ਪੈਸਾ ਨਹੀਂ ਮਰਦਾ, ਦੂਈ ਗੱਲ ਹੈ ਤੈਨੂੰ ਐ ਤਾਂ ਨਹੀਂ ਟੈਨਸ਼ਨ ਮੈਂ ਉਹਦੀ ਵੱਢਣੀ, ਜਿਹੜਾ ਬੰਦਾ ਆਈ ਗਿਆ ਉਹਦੀ ਵੱਢੀ ਜਾਣੀ ਬਸ।
ਨਹੀਂ ਨਹੀਂ ਨਹੀਂ, ਬਸ ਉਹਦੀ ਉਹਦੀ ਜੰਮੂ 'ਚ ਯਾਰ ਕਿਸੇ ਦਾ ਏਰੀਆ ਪੱਕਾ ਹੈ ਹੀ ਨਹੀਂ।
ਹੂੰ
ਜਿੱਥੇ ਨੂੰ ਮਸ਼ੀਨ ਨੇ ਜਿਹੜੀ ਨੇ ਰਾਹ ਬਣਾ ਲਿਆ, ਬਸ ਕੇਰਾਂ ਉਤਰ ਗਈ ਮਸ਼ੀਨ ਇੱਕ ਵਾਰ ਚ। ਮੰਨ ਲਾ ਤੇਰਾ ਪਿੰਡ ਆ, ਆਹ ਏਰੀਆ ਖੜਾ ਸਾਰਾ ਨਾ, ਆਹ ਰਾਹ ਤੇਰੇ ਉਹ ਢੇਰ ਚ ਨੂੰ ਆ, ਮੰਨ ਲਾ ਵੀ ਤੇਰੇ ਕੋਲ ਅੰਦਰ ਨੂੰ ਮਸ਼ੀਨ ਨਿਕਲਣੀ ਆ, ਤੇਰੇ ਅੰਦਰ ਨੂੰ ਮਸ਼ੀਨ ਨਿਕਲ ਗਈ, ਉਹ ਤੇਰੀ ਇੱਛਾ ਹੈ ਵੀ ਤੂੰ ਦੂਜੀ ਮਸ਼ੀਨ ਨਿਕਲਣ ਦਵੇਂ ਜਾਂ ਨਾ ਦਵੇਂ।
ਹੂੰ
ਬਸ ਫਿਰ ਉਹੀ ਮਸ਼ੀਨ ਗਾਹਾਂ ਦੇ ਗਾਹਾਂ ਬੰਦੇ ਪੱਲੀਆਂ ਚੱਕ ਚੱਕ ਇੱਕ ਦੂਜੇ ਨੂੰ ਫੋਨ ਕਰਕੇ ਬੁਲਾਈ ਜਾਂਦੇ ਆ ਵੀ ਉਹਨਾਂ ਕੋਲ ਦੋ ਦੋ ਕਨਾਲਾਂ, ਕਿਸੇ ਕੋਲ ਤਿੰਨ ਕਨਾਲਾਂ, ਕਿਸੇ ਕੋਲ ਚਾਰ।
ਅੱਛਾ, ਛੋਟੇ ਖੇਤ ਆ।
ਹਾਂ, ਛੋਟੇ ਜ਼ਿਮੀਂਦਾਰ। ਹਾਂ, ਕੁਛ ਨਹੀਂ ਹੈਗਾ ਯਾਰ, ਇਹਦਾ ਪਹਾੜੀ ਦਾ ਇੱਕ ਆਪਣੇ ਜੰਮੂ ਦਾ ਨਾਮ ਲੈ ਤਾਂ ਆਪਾਂ ਊਂ ਡਰ ਜਾਂਦਾ ਵੀ ਪਹਾੜੀ ਆ, ਹੈ ਕੱਖ ਨਹੀਂ।
ਨਹੀਂ, ਪਹਾੜੀ ਉੱਚੀ ਨੇ ਮੈਂ ਖੇਤ ਆ, ਪੱਧਰਾ ਹੈ।
ਯਾਰ ਤੂੰ ਚੱਲੀ ਮੇਰੇ ਨਾਲ ਘੁੰਮਣ ਚੱਲੂਗੇ, ਚੱਲ ਆਪਾਂ ਠੀਕ ਗਾਹਾਂ ਨੂੰ ਗਏ ਨਾ ਤਾਂ ਆਪਾਂ ਤੈਨੂੰ ਲੈ ਕੇ ਚੱਲੂਗਾ, ਤੂੰ ਐਂ ਦੇਖ ਕੇ ਕਹੇਂਗਾ ਵੀ ਯਾਰ ਇਹਦਾ ਅੰਦਰ ਪੰਜਾਬ ਜਮੇ ਆਪਣਾ ਪੰਜਾਬ, ਹਰ ਬੋਲੀ ਦਾ ਫਰਕ ਨਹੀਂ, ਖਾਣੇ ਪੀਣੇ ਦਾ ਫਰਕ ਨਹੀਂ, ਸੇਮ ਸਾਰਾ ਸਿਸਟਮ ਇੱਕ ਨਹੀਂ।
ਠੀਕ ਹੈ। ਐਂ ਆ ਬਈ, ਹੁਣ ਨਿੰਦਰ ਤਾਂ ਬਾਈ ਘੁੰਮਦਾ ਰਹਿੰਦਾ, ਅਸੀਂ ਤਾਂ ਹੁਣ ਵੀਹ ਸਿਆਪੇ ਪਵਾਏ ਵੇ ਜਾਨਾਂ ਨੂੰ, ਤੇ ਕੰਬਾਈਨ ਵੀ ਹੈ, ਚਲੋ ਡੰਗਰ ਵੀ ਹੈ, ਖੇਤੀਬਾੜੀ ਵੀ ਹੈ।
ਹੂੰ ਇਹ ਛਾਪੇ ਦਾ ਹੁਣ ਮੇਰੀ ਜਾਨ ਨੂੰ ਕਿਹੜਾ ਥੋੜੇ ਆ।
ਹੁਣ ਨਿੰਦਰ ਦਾ ਕੰਮ ਕੰਬਾਈਨ ਤੇ ਹੀ ਆ, ਵਧੀਆ ਤੇ ਘੁੰਮਦਾ ਏਰੀਆ ਠੀਕ ਆ।
ਚੱਲ ਆਪਣੇ ਮੇਰੇ ਕੋਲ ਹੁਣ ਜ਼ਮੀਨ ਆ, ਤੇਰੇ ਕੋਲ ਨਾ ਖੇਤੀ ਆ ਹਨਾ, ਕੰਨੇ ਮੇਰੇ ਕੋਲ ਤਾਂ ਹੁਣ ਆਏ ਆ ਵੀ।
ਨਹੀਂ ਚਲੋ ਗੱਲ ਉਹ ਵੀ ਹੈਗਾ, ਬਾਕੀ ਹੈਗੇ ਆ ਚੱਕੀ, ਉਹ ਬਾਪੂ ਸਾਂਭਦਾ, ਬਾਪੂ ਦਾ ਸਹਾਰਾ ਬਹੁਤ ਹੈ।
ਹਾਂ, ਹੋਰ ਬਹੁਤ ਫਰਕ ਆ ਬਾਈ।
ਹੈਂ।
ਇਹਨਾਂ ਦੇ ਲਾ ਤਿੰਨ ਮਹੀਨੇ ਹੋ ਗਏ ਮੈਨੂੰ ਘਰ ਦੀ ਟੈਨਸ਼ਨ ਨਹੀਂ ਦੀ।
ਹੂੰ
ਹੁਣ ਨਿਆਣੇ ਬਿਮਾਰ ਟਮਾਰ ਜਿਹੜੇ ਅੱਧੀ ਰਾਤ ਨੂੰ ਵੀ ਚੱਕ ਕੇ ਲੈ ਜਾਂਦਾ, ਗੱਡੀ ਦੇ ਦਿੰਦਾ ਉਹਨੂੰ ਮੈਂ ਲੈ ਕੇ ਜਦੇ ਵੀ ਗੱਡੀ ਰੱਖ ਆਪਣੀ।
ਹੂੰ
ਫਰਕ ਬਹੁਤ ਆ।
ਉਹ ਸਿਆਣੇ ਬੰਦੇ ਦਾ।
ਹੁਣ ਮੇਰੀ ਗੱਲ ਸੁਣ, ਬਾਪੂ ਦਾ ਆਪਣਾ ਖੜ ਜਾ, ਬਾਪੂ ਦਾ ਚਾਹੇ ਉਹ ਕਰਦਾ ਰਾ ਚਾਹੇ ਨਹੀਂ ਕਰਦਾ ਰਾ, ਉੱਥੇ ਬੈਠਾ ਤਾਂ ਹੁਣ ਤੂੰ ਜਾਂਦੇ ਤੁਸੀਂ ਕਦੇ ਜਾਂਦੇ ਤੇ ਬਾਪੂ ਅਸੀਂ ਚੱਲੇ ਨਿਗਾਹ ਰੱਖੀ, ਕੋਈ ਜਿੰਦਾ ਦਾ ਲੱਗਦਾ।
ਹੂੰ ਨਾ ਬਾਪੂ ਦਾ ਬਹੁਤ ਕਰਦਾ। ਹੂੰ
ਹੁਣ ਹੁਣ ਹੈ ਨਹੀਂ, ਹੁਣ ਸਾਰੇ ਲਾ ਕੇ ਜਾਂਦੇ ਜਿੰਦੇ ਕਿ ਨਹੀਂ?
ਉਹ ਤਾਂ ਹੈ ਹੀ ਹੈ,
ਫੇਰ ਇਹ ਚੀਜ਼ ਦਾ ਬਹੁਤ ਫਰਕ ਆ।
ਬਜ਼ੁਰਗਾਂ ਦਾ ਉਹੀ ਗੱਲ ਹੈ।
ਹੂੰ
ਤੈਨੂੰ ਟੈਨਸ਼ਨ ਤਾਂ ਨਹੀਂ ਪਿੱਛੇ, ਤੈਨੂੰ ਘਰ ਦੇ ਪਿੱਛੇ ਕੋਈ ਟੈਨਸ਼ਨ ਨਹੀਂ ਹੈਗੀ।
ਨਹੀਂ ਨਹੀਂ, ਅੱਜ ਕਹਿਣਾ ਆ ਬਾਈ ਨੰਦਰਾ
ਹੂੰ।
ਹੂੰ
ਕਿੰਨਾ ਕੁ ਰਗੜਤਾ ਫਿਰ ਐਤਕੀ ਹੈ।
ਹੂੰ ਕਿੱਧਰ ਰਹਿੰਦਾ ਦਿਖਦਾ ਹੀ ਨਹੀਂ ਹੈ।
ਨਹੀਂ ਰੌਣਕੀ ਰੌਣਕੀ ਬੰਦਾ, ਪਤਾ ਨਹੀਂ ਚੰਗੇ ਬੰਦੇ ਰੱਬ ਨੂੰ ਪਤਾ ਨਹੀਂ ਲੋੜ ਆ ਨਾ
ਹੂੰ
ਫਿਰ ਤਾਂ ਦੋ ਦੀ ਜਗ੍ਹਾ ਚਾਰ ਗੇੜੇ ਲਾਏ ਕਰਨੇ ਤੇ, ਦੋ ਦੀ ਜਗ੍ਹਾ ਚਾਰ
ਹੈ। ਉਹ ਸਹੀ ਗੱਲ
ਨਿੰਦਰ
ਗੇੜੇ ਲੱਗੇ ਕਰਨੇ
ਆ।
ਨਿੰਦਰ ਨੇ
ਤੇ।
ਮੈਂ ਉਹਨੇ ਪਤਾ ਕਿ ਉਹਨੇ ਪਤਾ ਕਿਆ ਕਰਨਾ, ਉਹਨੇ ਨੰਬਰ ਮੇਰਾ ਲਵਾ ਲੈਣਾ ਕਿਸੇ ਤੇ, ਹੈਲੋ ਹਾਂਜੀ ਕੌਣ ਬੋਲਦੇ ਆ ਜੀ?
ਬਾਕੀ ਵੱਧ।
ਉਹਨੂੰ ਉਹਨੂੰ ਐ ਮੈਨੂੰ ਕਿਹੜਾ ਪਤਾ ਮੇਰੇ ਨੰਬਰ ਆ, ਮੈਂ ਸੇਵ ਹਾਂ ਹਾਂਜੀ ਮੈਂ ਅਸੀਂ ਫਲਾਣੀ ਜਗ੍ਹਾ ਤੇ ਬੋਲਦੇ ਆ ਜੀ।
ਹੂੰ
ਫਿਰ ਅੱਛਾ
ਬਾਪੂ ਦੇ ਪਛਾਣ ਵੀ ਲੈਣਾ ਉਹਨੇ ਬਾਤ ਤੇ।
ਹਾਂ ਨਹੀਂ ਨੰਬਰ ਲਾਉਣਾ ਲਵਾਉਣਾ ਹੀ ਮੇਰਾ, ਕਹਿ ਕੇ ਚੀਨੇ ਤੇ ਲਵਾਉਣਾ ਕਿਸੇ ਹੋਰ ਤੇ।
ਹੂੰ ਹੁਣ ਬਾਈ ਇਹ ਬਾੜੇ ਚ ਆਉਂਦਾ, ਫਿਰ ਇਹ ਕਈ ਵਾਰ ਖੇਤ ਚੋਂ ਹੀ ਬਾਪੂ ਨੂੰ ਮੁੜ ਮਿਲ ਕੇ ਮੁੜ ਜਾਂਦੇ ਹਾਂ।
ਮੈਂ ਉੱਥੇ ਤੇ ਮੁੜ ਜਾਂਦਾ ਕਈ ਵਾਰੀ। ਮੈਨੂੰ ਨਾ ਫੋਨ ਕਰਨਾ ਜਿਹਦੇ ਸਬਜ਼ੀ ਹੋਣੀ ਲੈ, ਇਹ ਨਹੀਂ ਪਤਾ ਵੀ ਪਤਾ ਨਹੀਂ ਰੱਬ ਜਾਣੇ ਹੁਣ।
ਹੂੰ
ਉਹ ਨਿੰਦਰਾ ਤੂੰ ਆਏ ਨਹੀਂ, ਗੇੜਾ ਛੇੜਾ ਤਾਂ ਮਾਰ ਜਿਆ ਕਰ।
ਸਬਜ਼ੀ ਤਾਂ ਦੇਖ ਜਾ ਮੇਰੀ।
ਹਾਂ ਠੀਕ ਆ, ਸਬਜ਼ੀ ਆਉਣਾ ਉਹ ਚੱਕ ਲੈ ਜਾ, ਖੀਰੇ ਪਾ ਲਾ, ਭਿੰਡੀ ਪਾ ਲਾ।
ਹੂੰ ਹੂੰ
ਪਰ ਇੱਕ ਗੱਲ ਆ, ਚੰਗੇ ਬੰਦੇ ਦੀ ਰੱਬ ਨੂੰ ਲੋੜ ਆ ਬਾਈ, ਹੈਨਾ?
ਹੂੰ
ਜਿਹੜਾ ਚੰਗਾ ਭਲਾ ਇੱਕ ਤਾਂ ਬਿਮਾਰੀ ਠਮਾਰੀ ਬੰਦੇ ਉਹ ਵੀ ਮੰਨਿਆ ਹੈ।
ਹੂੰ ਆਹੀ ਮਹੀਨੇ ਦਾ
ਹੂੰ ਤਾਂ ਸਾਲੇ ਹੋਇਆ ਮੈਂ ਦੇਖੀ ਆ ਤੇਰੀ ਕਿਤੇ ਫੋਟੋ ਪਾਈ ਵੀ।
ਇੱਕ ਤਰੀਕ ਨੂੰ ਆ, ਵੀਹ ਨੂੰ ਬੀਬੀ ਦਾ ਦੋ ਸਾਲ ਹੋ ਜਾਣੇ ਬਾਪੂ ਨੂੰ ਸਾਲ।
ਇੱਕ ਨੂੰ ਸਾਲ ਹੋਏ।
ਹਜੇ ਬੀਬੀ ਦਾ ਇੰਨਾ ਦੁੱਖ ਨਹੀਂ ਤਾਂ ਹੈਗਾ ਹਨਾ, ਚਲੋ ਉਹ ਬਿਮਾਰ ਤੀ, ਇਹ ਤਾਂ ਚੰਗਾ ਭਲਾ ਹੀ ਦੇ ਲਾ ਸਬਜ਼ੀ ਲੈ ਕੇ ਗਿਆ।
ਬੀਬੀ ਬਿਮਾਰ ਸੀ, ਸਾਨੂੰ ਪਹਿਲਾਂ ਪਤਾ ਲੱਗ ਗਿਆ।
ਚੱਲ ਜਿਹੜਾ ਮਹਾਰਾਜ ਨੇ ਜਿੰਨੇ ਸਾਹ ਲਿਖੇ ਹੋਏ ਤੇ ਪੂਰੇ ਕਰ ਲਏ।
ਹੂੰ ਚਲੋ ਠੀਕ ਹੈ ਬਾਈ, ਮਿਲਦੇ ਹਾਂ ਹੁਣ। ਨਿੰਦਰ ਨੂੰ ਦਵਾਈ ਦਵਾ ਲਿਆ ਮੈਂ ਦੋ ਕਿਤੇ ਕਹਿੰਦਾ ਆਪਾਂ ਪੰਜ ਮਿੰਟ ਲਾਈ, ਮੈਂ ਆਪਾਂ ਜਾਣਾ ਛੇਤੀ।
ਮੈਂ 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 ਧੂਣੀ ਤੇ ਬਹੁਤ ਔਖਾ, ਮੈਂ ਇੱਕ ਸੀਜ਼ਨ ਪੂਰਾ ਕਰਕੇ ਆਇਆ ਵੀ ਜਵਾਨ ਕਰੀ ਵੀ ਆ ਮੈਂ ਵਿਚਾਲੇ ਨਹੀਂ, ਮੇਰਾ ਇੰਨਾ ਔਖਾ ਮੋਟਰਾਂ ਤੇ ਬੈਠੇ ਤੇ ਮੈਂ ਇੰਨੀ ਤਕਲੀਫ ਹੁੰਦੀ ਆ, ਕਿਹਦੇ ਬਹਿ ਜਾ, ਬੱਟ ਤੇ ਬਹਿ ਜਾ, ਮਸ਼ੀਨ ਤੇ ਬਹਿ ਜਾ, ਮੈਂ ਇੰਨੀ ਤਕਲੀਫ ਗੱਲ ਛੱਡ ਦੇ।
ਨਾ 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 ਕੋਈ ਨਹੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।